ਇਹ ਨਹੀਂ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਲਾਇਆ ਗਿਆ। ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕੈਸ਼, ਕੋਈ ਹੋਰ ਕਾਬਲੇ ਇਤਰਾਜ਼ ਚੀਜ਼ਾਂ, ਜਿਵੇਂ ਕੋਈ ਐਨਡੀਪੀਐਸ ਹੋ ਗਿਆ, ਵੈਪਨ ਹੋ ਗਿਆ, ਐਕਸਾਈਜ਼ ਹੋ ਗਈ, ਉਹਦੇ ਰਿਗਾਰਡਿੰਗ ਲਾਇਆ ਹੈ। ਮੈਂ ਤੇ ਮੇਰੀ ਟੀਮ ਜਿਹੜੀ ਐਸਐਚਓ ਸਾਹਿਬ ਤੇ ਐਸਐਸਟੀ ਟੀਮਾਂ ਜਿਹੜੀਆਂ ਸਾਡੀਆਂ, ਐਸਐਸਟੀ ਟੀਮ ਦੇ ਨਾਲ ਅਸੀਂ ਤੇ ਨਾਕੇ 'ਚ ਬਿਲਕੁਲ ਮਿਨਿਊਟਲੀ ਜਿਹੜੀ ਚੈਕਿੰਗ ਕਰ ਰਹੇ ਹਾਂ। ਦੌਰਾਨੇ ਚੈਕਿੰਗ ਸਾਡੀ ਜਿਹੜੀ ਐਸਐਸਟੀ ਟੀਮਾਂ ਨੂੰ ਹੈ, ਕੱਲ੍ਹ ਸ਼ਾਮ ਤੋਂ ਅੱਜ ਤੱਕ ਅਸੀਂ 12,68,400 ਰੁਪਏ ਰਿਕਵਰ ਕੀਤਾ ਹੈ। ਉਦੋਂ ਹੁਣ ਵੀ ਜਿਹੜੀ ਸਾਡੀ ਹੈ ਟਿਲ 1 ਜੂਨ ਤੱਕ ਜਾਰੀ ਰਹੂਗੀ ਇਲੈਕਸ਼ਨ ਤੱਕ।
ਹਾਂਜੀ, ਅਸੀਂ ਦੇਰ ਰਾਤ ਤੋਂ ਇੱਥੇ ਨਾਕਾਬੰਦੀ ਕੀਤੀ ਹੋਈ ਹੈ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇੱਥੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦੌਰਾਨ ਸਾਨੂੰ ਜਿਹੜੀ ਹੈ 50,000 ਤੋਂ ਅਬਵ ਬੰਦਾ ਕੈਸ਼ ਹੈ ਜਿਹੜਾ ਇਲੈਕਸ਼ਨ ਦੌਰਾਨ ਨਹੀਂ ਲਿਜਾ ਸਕਦਾ, ਉਹ ਰਿਕਵਰ ਕੀਤਾ ਗਿਆ ਹੈਗਾ ਚਾਰ ਬੰਦਿਆਂ ਕੋਲੋਂ। ਹੁਣ ਤੱਕ ਅਸੀਂ 12,38,400 ਰੁਪਈਆ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀਆਂ ਟੀਮਾਂ ਨੇ।
ਕੋਈ ਦੱਸਿਆ ਪੈਸੇ ਕਿੱਥੇ ਲੈ ਕੇ ਜਾ ਰਹੇ ਸੀ, ਕਾਹਦੇ ਪੈਸੇ ਸੀ?
ਹਾਂ, ਇਹ ਜਿਹੜੀ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ ਵੈਰੀਫਾਈ ਕਰਨ ਵਾਸਤੇ, ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ। ਉਹ ਜਿਵੇਂ ਵੀ ਹੋਊਗਾ ਉਹ ਉਹਨਾਂ ਦਾ।
ਇਹ ਜਿਹੜੀ ਮਨੀ ਹੈ, ਇਹ ਇਲੈਕਸ਼ਨਾਂ 'ਚ ਵੀ ਵਰਤੀ ਜਾ ਸਕਦੀ ਹੈ?
ਇਹਦਾ ਮਕਸਦ ਤਾਂ ਇਹ ਹੈ ਵੀ ਇਹ ਮਨੀ ਹੈ ਜਿਹੜੀ ਜਿੰਨਾ ਚਿਰ ਸਾਬਤ ਨਹੀਂ ਕਰਦੇ ਵੀ ਕਿੱਥੇ ਕਾਹਦੇ ਵਾਸਤੇ ਵਰਤ ਰਹੇ ਨੇ, ਫਿਰ ਉਹ ਇਲੈਕਸ਼ਨ ਦੇ ਦੌਰਾਨ ਤਾਂ ਮਤਲਬ ਇਹੀ ਮੰਨਿਆ ਜਾਂਦਾ ਵੀ ਇਹ ਇਲੈਕਸ਼ਨ ਨਾਲ ਨਾ ਸੰਬੰਧ ਹੋਵੇ।
ਜੇ ਸਾਬਤ ਕਰ ਦਿੰਦੇ ਫਿਰ ਇਹ ਪੈਸੇ ਨੂੰ ਦਿੱਤੇ ਜਾਣ ਕਿਸ ਤਰ੍ਹਾਂ?
ਇਹ ਸੰਬੰਧਿਤ ਅਥਾਰਟੀ ਦਾ ਕੰਮ ਹੈ। ਜੇ ਉਹਨਾਂ ਕੋਲ ਸਾਬਤ ਹੋ ਜਾਂਦਾ ਫਿਰ ਉਹ ਉਹਨਾਂ ਦਾ ਉਹ।
ਮੌਕੇ ਤੇ ਕੋਈ ਇਹਨਾਂ ਕੋਲ ਬਿੱਲ ਕੋਈ ਕੁਛ ਨਹੀਂ?
ਹਾਂ, ਨਹੀਂ, ਮੌਕੇ ਤੇ ਕੁਛ ਵੀ ਨਹੀਂ ਸਬੂਤ ਪੇਸ਼ ਕਰ ਸਕੇ, ਨਾ ਇਹ ਆਪਣੀ ਪੇਮੈਂਟ ਬਾਰੇ ਦੱਸ ਸਕੇ ਨੇ।
ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਕੈਸ਼ ਨੂੰ ਕੈਰੀ ਕਰਕੇ ਜਾਂਦੇ ਨੇ ਉਹਨਾਂ ਨੂੰ?
ਉਹ ਇੱਦਾਂ ਵੀ 50,000 ਤੋਂ ਵਾਪਸ ਨਹੀਂ ਦੌਰਾਨੇ ਇਲੈਕਸ਼ਨ ਨਹੀਂ ਲਿਜਾ ਸਕਦੇ, ਕਿਉਂਕਿ ਹਦਾਇਤਾਂ ਸਖਤ ਨੇ। ਜੇ ਲੈ ਕੇ ਜਾਣਗੇ, ਫਿਰ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਵੀ ਸੰਬੰਧਿਤ ਮਹਿਕਮੇ ਦੇ ਰਾਹੀਂ ਕਾਰਵਾਈ।
ਇਸ਼ਕਾਂ ਦਾ ਇਹ ਨਸ਼ਾ ਚੱਖ ਲੈ ਜ਼ਰਾ ਜ਼ਰਾ।